ਆਪਾਂ ਹੁਣ ਅੱਜ ਇਸ ਟੌਪਿਕ ਤੇ ਗੱਲ ਕਰਦੇ ਆਂ ਵੀ ਹਨਾ, ਕਿਸੇ ਪਾਸੇ ਨਹੀਂ ਛੱਡਦੀ ਭੂਆ, ਹਨਾ।
ਉਹ ਤਾਂ ਹੈ।
ਜੇ ਜ਼ਿਆਦਾ ਹੱਸੀਏ ਤਾਂ ਦੁਨੀਆ ਕੀ ਕਹਿੰਦੀ ਆ? ਇਹ ਤਾਂ ਪਾਗਲ ਹੈ, ਹੱਸਦੀ ਰਹਿੰਦੀ, ਇਹ ਤਾਂ ਪਾਗਲ ਹੋਈ
ਪਾਗਲ ਹੋਈ ਫਿਰਦੀ।
ਹਾਂ, ਉਹ ਕਹਿੰਦੇ ਪਾਗਲ ਹੈ।
ਫਿਰਦੀ।
ਜੇ ਅਗਲਾ ਨਹੀਂ ਹੱਸਦਾ ਤਾਂ ਕਹਿੰਦਾ ਇਹਦੇ ਕੋਲ ਕੀ ਜਾਨ ਹੈ, ਇਹ ਤਾਂ ਸੋਗਣ ਜੀ ਐ।
ਪੱਥਰ ਦਾ
ਹਾਂ, ਤੇ ਜੇ ਆਪਾਂ ਕੱਪੜੇ ਜ਼ਿਆਦਾ ਸੋਹਣੇ ਪਾ ਲਈਏ ਤੇ ਲੋਕੀ ਕਹਿੰਦੇ, ਵੇਖੀ ਕਿਵੇਂ ਹੀਰੋਇਨ ਬਣੀ ਫਿਰਦੀ ਹੈ। ਤੇ ਜੇ ਨਾ ਪਾਈਏ ਫਿਰ ਕੀ ਕਹਿੰਦੇ?
ਹਾਂ, ਪਤਾ ਨਹੀਂ ਕਿਦੋਂ ਵੀ ਮੈਨੂੰ ਜੁੜਦਾ ਹੀ ਨਹੀਂ ਕੁਝ ਵੀ।
ਆਹੋ, ਇਹ ਤਾਂ ਐਵੇਂ ਭੁੱਖੇ ਨੰਗ ਹੀ ਹੈ।
ਹਾਂ, ਕੀ ਕਰੇ? ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਲੋਕਾਂ ਲਈ ਜੀਣਾ ਛੱਡ ਦਿਓ, ਆਪਣੇ ਲਈ ਜੀਓ, ਆਪਣੇ ਘਰ ਵਾਲਿਆਂ ਲਈ
ਹਾਂ, ਬਿਲਕੁਲ ਬਿਲਕੁਲ, ਕਿਉਂਕਿ ਦੁਨੀਆ ਤਾਂ ਦੇਖੋ ਆਪਾਂ ਨੂੰ ਕਿਸੇ ਤਰ੍ਹਾਂ ਨਹੀਂ ਛੱਡਦੀ।
ਲੋਕਾਂ ਤੁਸੀਂ ਕਿੱਥੇ ਰਾਜੀ ਕਰ ਲੂਗਾ?
ਜੇ ਆਪਾਂ ਜ਼ਿਆਦਾ ਖਾਈਏ ਤਾਂ ਕਹਿੰਦੇ ਕਿਵੇਂ ਭੁੱਖਿਆਂ ਵਾਂਗੂ ਖਾਈ ਜਾਂਦੀ ਹੈ, ਤੇ ਜੇ ਨਾ ਖਾਈਏ, ਇਹਨਾਂ ਦੇ ਘਰੇ ਕੋਈ ਚੀਜ਼ ਨਹੀਂ ਹੈਗੀ।
ਨਾ ਨਾ, ਬਿਲਕੁਲ ਨਹੀਂ। ਤਾਂ ਕਹਿੰਦਾ ਇਹਨਾਂ ਦਾ ਘਰ ਤਾਂ ਕੁਛ ਹੈ ਹੀ ਨਹੀਂ ਕੋਈ, ਤਾਂ ਭੁੱਖਿਆਂ ਵਾਂਗੂ ਕਰਦੀ ਹੈ ਜੇ ਕਿਤੇ
ਹਾਂ, ਇਹ ਤਾਂ ਜਾਣ ਕੇ ਨਹੀਂ
ਨਹੀਂ,
ਜਾ ਕੇ ਖਾਣ ਲੱਗ ਜਾਓ।
ਖਾਂਦੀ ਕੁਛ।
ਹਾਂ।
ਕੱਲ ਗੱਲ ਸੁਣ, ਮੈਂ ਗਈ ਕਿਸੇ ਦੇ ਘਰ,
ਜੇ ਨਾ ਖਾਈਏ ਫਿਰ ਆਏ ਹੋ ਜਾਈਦਾ ਜੀ।
ਆਹ
ਇਹ ਸੁਣੀ,
ਖਾਈ ਆਏ
ਗੱਲ
ਕੱਲ ਮੈਂ ਗਈ ਕਿਸੇ ਦੇ ਘਰ ਲੁਧਿਆਣੇ, ਮੈਂ ਕੀ ਕੀਤਾ, ਇਡਲੀ ਤੇ ਸਾਂਭਰ ਬਣਾ ਕੇ ਲੈ ਗਈ।
ਹੋ ਜਾਈਦਾ।
ਅੱਛਾ।
ਵਾਹਵਾ ਸਾਰੀਆਂ ਸੀ।
ਦੇਖ ਭੈਣੇ,
ਭਾਈ ਫਿਰ
ਅੱਛਾ।
ਇੱਧਰ ਕਰ, ਖੜੇ ਖੜੇ, ਇੱਕ ਮਿੰਟ ਕਰੂੰਗੀ, ਇੱਕ ਮਿੰਟ, ਜਦੋਂ ਕਰੂਗਾ ਉਦੋਂ ਕਰੂੰਗੀ।
ਲੱਗੇ ਖਾਣ, ਉਹਨਾਂ ਨੇ ਵਿਚਾਰੇ ਇੰਨੇ ਨੇ ਦੋ ਤੇ ਤਿੰਨ ਦਿੱਤੀਆਂ, ਉਸ ਵੇਲੇ ਤੇ ਚੱਲ ਰੱਜ ਗਏ, ਰੱਜ ਗਏ,
ਅੱਛਾ।
ਕਹਿੰਦੇ ਵੀ ਜਦੋਂ ਨਾ ਖਾਈਏ
ਹਾਂ।
ਉਹ ਪਹਿਲਾਂ ਰੋਟੀ ਖਾ ਚੁੱਕੇ ਸੀ।
ਕਦੇ, ਮੈਂ ਤੇਰੇ ਮੂੰਹ ਫੜ ਕੇ ਕਹੂੰਗੀ, ਜੇ ਖਾ ਲੈਂਦਾ ਤਾਂ ਅਗਲਾ ਬੰਦਾ ਐ ਹੋ ਜਾਂਦਾ।
ਭਾਈ ਘਰ ਵਾਲਿਆਂ ਮੈਨੂੰ ਤਾਂ ਲੱਗੀ ਭੁੱਖ, ਮੈਂ ਤਾਂ ਆਉਂਦੀ ਫਟਾਫਟ ਚੌਲ ਬਣਾਏ, ਉਹ ਥੋੜੇ ਰਹਿ ਗਏ,
ਭਾਈ ਦੱਸ ਬੰਦਾ ਕੀ ਕਰੇ?
ਅੱਛਾ।
ਫਿਰ ਮੈਂ ਰੋਟੀ ਪਰੌਂਠਾ ਬਣਾਇਆ,
ਆਪਾਂ ਐਂ ਕਰਾਂਗੇ, ਹਾਸੇ ਲਵਾਵਾਂਗੇ।
ਅੱਛਾ।
ਉਹ ਖਾਧਾ ਮੈਂ।
ਇਹਨਾਂ ਨੇ ਭੂਆ ਨੇ ਪਰੌਂਠਾ ਬਣਾਇਆ ਸੀ, ਪਰੌਂਠੇ ਬਣਾਉਣੇ, ਪਰੌਂਠਾ ਬਣਾਏ, ਦੱਸੋ ਕੀ ਅੰਤਰ ਹੈ?
ਨਾ ਮੇਰੀ ਗੱਲ ਸੁਣ, ਜੇ ਤਾਂ ਹੁਣ ਨਹੀਂ ਖਾਂਦੇ ਹੈਗੇ ਹਨਾ, ਤਾਂ
ਹੂੰ।
ਤੇ ਫਿਰ ਤਾਂ ਆਏ ਹੋ ਜਾਂਦਾ ਬੰਦਾ।
ਤਾਂ ਐ ਹੋ ਜਾਂਦਾ। ਜੇ ਖਾ ਲੈਂਦੇ ਆ ਤਾਂ ਫਿਰ ਇੱਧਰ ਕਰੋ, ਤਾਂ ਫਿਰ ਐ ਹੋ ਜਾਂਦਾ ਬੰਦਾ।
ਫਿਰ ਆਏ ਆਏ
ਦੱਸ, ਜੇ ਖਾ ਲੈਂਦੇ ਐ ਹੋ ਜਾਂਦਾ ਭਈ, ਜੇ ਨਹੀਂ ਖਾਂਦੇ ਐ ਹੋ ਜਾਂਦਾ।
ਨਹੀਂ ਕਰਦਾ ਆਏ।
ਹੁਣ ਦੱਸ ਅਸੀਂ ਕੀ ਕਰੀਏ?
ਆਏ ਕੀ ਕਰੀਏ?
ਉਹ ਲੋਕੀ ਨਾ ਕਹਿੰਦੇ ਆ ਨਾ, ਲੋਕੀ ਕਿਸੇ ਦੇ ਨਾ ਖੁਸ਼ੀ ਤੋਂ ਖੁਸ਼ ਨਹੀਂ ਹੁੰਦੇ, ਉਹ ਆਪਣੀ ਖੁਸ਼ੀ ਤੋਂ ਖੁਸ਼ ਨਹੀਂ ਹੁੰਦੇ, ਕਿਸੇ ਦੀ
ਲੋਕਾਂ ਦਾ ਸਰਿਆ ਪਿਆ। ਹੂੰ,
ਮੈਂ ਇੱਕ ਗੱਲ ਦੱਸਾਂ ਤੁਹਾਨੂੰ?
ਖੁਸ਼ੀ ਤੋਂ ਦੁਖੀ ਹੁੰਦੇ ਜ਼ਿਆਦਾ।
ਹਾਂਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਸਹੀ ਗੱਲ ਹੈ।
ਹਾਂਜੀ।
ਉਹ ਕਹਿੰਦਾ ਗੀਤ ਗਾਉਂਦਾ ਸੀ ਕੇ ਐਸ ਕੰਗ, ਉਹ ਕਹਿੰਦਾ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ।
ਹੂੰ। ਕਰੋ ਮਿੱਤਰੋ, ਦਿਲ ਕਿਸੇ ਦਾ ਦੁਖਾਇਓ ਨਾ, ਪੀਓ ਐਸ਼ ਕਰੋ ਮਿੱਤਰੋ,
ਖਾਓ ਪੀਓ ਐਸ਼ ਕਰੋ ਮਿੱਤਰੋ,
ਮਿੱਤਰੋ, ਦਿਲ
ਦਿਲ ਕਿਸੇ
ਦਿਲ ਪਰ
ਕਿਸੇ ਦਾ
ਦੇ
ਕਿਸੇ ਦਾ ਦੁਖਾਇਓ ਨਾ।
ਦੁਖਾਇਓ ਨਾ।
ਆਪਣਾ ਖਾਂਦੇ ਆ ਤਾਂ ਦਾਤੇ ਨੇ ਦਿੱਤੀ।
ਆਪਣਾ ਖਾਣਾ ਜਿੰਨਾ ਅਸੀਂ ਖਾ ਸਕਦੇ ਹਾਂ, ਸਾਡੀ ਕਪੈਸਿਟੀ ਹੈ, ਖਾਓ, ਆਪਦੀ ਜ਼ਿੰਦਗੀ ਮੌਜ ਮਸਤੀ ਕਰੋ, ਕਿਸੇ ਨੇ ਤੁਹਾਨੂੰ ਕੁਛ
ਦੇਖ ਭੈਣੇ, ਹਾਂ,
ਨਹੀਂ, ਮੇਰੀ ਇੱਕ ਗੱਲ ਸਮਝ ਨਹੀਂ ਆਉਂਦੀ, ਲੋਕ ਕੋਈ ਦਿੰਦੇ, ਦਾਤਾ ਦਿੰਦਾ ਸਭ ਨੂੰ, ਕੀੜੀਆਂ ਚ ਵੀ ਦਿੰਦਾ, ਪੱਥਰਾਂ ਚ ਦਿੰਦਾ।
ਨਹੀਂ ਦੇਣਾ। ਹਾਂ, ਦਾਤਾ ਦਿੰਦਾ। ਤੇ ਕੋਈ ਕਿਸੇ ਦੀ ਟੈਨਸ਼ਨ ਨਾ ਲਵੋ, ਆਪਦੀ ਜ਼ਿੰਦਗੀ ਖੁੱਲ੍ਹ ਕੇ ਜੀਓ ਬਸ।
ਹੋਰ ਕੀ। ਹੋਰ ਕੀ। ਮੈਂ ਤਾਂ ਆਪਣੇ ਵਾਲੇ ਫੁੱਫੜ ਨੂੰ ਕਹਿ ਦਿੰਦੀ ਆ, ਮੈਂ ਇੰਨੇ ਸਾਲ ਹੋ ਗਏ, 72 ਸਾਲਾਂ ਦੇ ਹੋਏ, 73 ਤੇ ਲੱਗ ਗਿਆ,
ਸਾਡੇ ਵਾਂਗੂ ਸਾਰੇ ਐਂ ਇਕੱਠੇ ਹੋਇਆ ਕਰੋ ਖੁਸ਼ੀਆਂ।
ਹੂੰ ਹੂੰ।
ਮੈਂ ਕਿਹਾ ਲੋਕਾਂ ਲਈ ਜੀ ਲੈ, ਹੁਣ ਆਪਣੇ ਲਈ ਜੀਣਾ ਸਿੱਖ ਲਓ।
ਆਪਣੇ ਲਈ ਜੀਓ, ਵਾਹ ਜੀ ਵਾਹ।
ਵਧੀਆ, ਲੋਕ ਕੀ ਕਹਿਣਗੇ, ਮੈਂ ਲੋਕਾਂ ਨੂੰ ਤੁਹਾਨੂੰ ਕੀ ਦੇਣਾ।
ਇਹ ਹੈ ਜਿੰਦਾ ਦਿਲੀ ਸਾਡੀ ਭੂਆ ਗਈ, ਇਹ ਜਿੰਦਾ ਦਿਲੀ, ਗੁੱਡ ਗੁੱਡ ਗੁੱਡ।
ਹੋਰ ਕੀ ਆ, ਮੈਂ ਨਹੀਂ ਪਰਵਾਹ ਕਰਦੀ, ਮੇਰਾ ਬੇਟਾ ਨਹੀਂ ਕਰਦਾ। ਮੈਂ ਕਿਹਾ ਲੋਕਾਂ ਲਈ ਇੰਨੇ ਸੋ ਮਤਲਬ ਇੰਨੇ ਸੀਲ ਜੀ ਲੈ, ਹਾਂ ਲੋਕ ਕੀ ਕਹਿਣਗੇ, ਲੋਕਾਂ ਨੇ ਕੀ, ਜੇ ਸਾਨੂੰ ਦੁੱਖ ਪੈਂਦਾ ਲੋਕ ਸਾਨੂੰ ਕੁਛ ਦਿੰਦੇ?
ਹਾਂ, ਸਹੀ ਗੱਲ ਹੈ।
ਹੱਸ ਕੇ ਟਾਈਮ ਕੱਟੋ।
ਦਿਲ ਜਵਾਨ ਹੋਣਾ ਚਾਹੀਦਾ।
ਹੋਰ ਕੀ, ਉਮਰਾਂ 'ਚ ਕੀ ਰੱਖਿਆ ਦਿਲ।
ਹਾਂ, ਉਮਰਾਂ 'ਚ ਕੀ ਰੱਖਿਆ।
ਨਹੀਂ, ਪਰ ਮੈਨੂੰ ਇੱਕ ਗੱਲ ਦੱਸੋ,
ਅਭੀ ਤਾਂ ਮੈਂ
ਹਾਂ
ਇੱਕ ਬੰਦਾ ਬੁੱਢਾ ਹੋਵੇ ਹਨਾ,
ਬੁੱਢਾ ਹੂੰ।
ਹਾਂ
ਤੁਸੀਂ ਕਹਿੰਦੇ ਦਿਲ ਜਵਾਨ ਹੋ ਜੇ, ਇੱਕ ਬੁੱਢਾ
ਫਿਰ ਆਪਾਂ ਗਾਣੇ ਗਾ ਲਈ ਤੇ ਅਭੀ ਤੋਂ ਮੈਂ ਜਵਾਨ ਹੂੰ।
ਨਹੀਂ, ਇੱਕ ਬੰਦਾ ਬੁੱਢਾ ਹੋਵੇ, ਉਹ ਜਵਾਨ ਕਿਵੇਂ ਬਣ ਸਕਦਾ?
ਹਾਂ,
ਮੈਨੂੰ ਇਹਦਾ ਲੱਤਾਂ ਉਹਦੀਆਂ ਨਹੀਂ ਚੱਲਦੀਆਂ,
ਦਿਲ ਹੋਣਾ ਚਾਹੀਦਾ
ਦੇਖ ਮੈਂ ਦੱਸਦੀ ਆ,
ਮੂੰਹ 'ਚ ਦੰਦ ਉਹਦੇ ਨਹੀਂ।
ਜਵਾਨ।
ਚਲੋ ਠੀਕ ਹੈ, ਇੱਥੇ ਦੱਸਾਂ,
ਦੱਸਾਂ ਕਿੱਦਾਂ ਬਣਦਾ?
ਹਾਂ।
ਕਰਾਰਾ ਜਿਹਾ, ਸੁਣ ਮੇਰੀ ਗੱਲ,
ਦੰਦ ਮੁੱਲ ਦੇ ਲਵਾ ਲੂ ਅਗਲਾ।
ਹਾਂ।
ਦੰਦ ਮੁੱਲ ਦੇ ਲਵਾ ਲਓ, ਕਰਾਰਾ ਜਿਹਾ ਲਾਓ ਗਾਣਾ ਜਿਹੜਾ ਨਾਲ ਨਾਲ ਟਪਾਉਂਦਾ, ਆਪੇ
ਹਮ।
ਚਿੱਟੇ
ਦੁੱਖ ਖਤਮ।
ਨਹੀਂ ਤੇ ਜੇ ਉਹਦੇ ਗੋਡੇ ਵੀ ਨਾ ਕੰਮ ਕਰਦੇ ਹੋਣ ਫਿਰ?
ਵਾਲ ਕਰੋ ਕਰ।
ਯਾਰ ਮੇਰੇ ਤਾਂ, ਮੈਂ ਤਾਂ ਇਹਨੇ, ਮੇਰੀ ਭੈਣ ਪਤਾ ਕੀ ਕਹਿੰਦੀ ਹੁੰਦੀ ਸੀ,
ਪਰ ਤੁਹਾਡੇ ਦੰਦ ਵੀ ਹੈ ਭੂਆ ਤੇ ਗੋਡੇ ਵੀ ਹੈ।
ਦੰਦ ਵੀ ਅੱਧੇ ਕੁ ਲੱਗੇ ਹੋਏ ਨੇ, ਕਿਸੇ ਨੂੰ ਦਿਖਦੇ?
ਪਰ ਅੱਧੇ ਦੰਦ ਤਾਂ ਪੂਰੇ ਦਿਸਦੇ ਤਾਂ ਹੈਗੇ ਨਾ ਪੂਰੇ ਪੂਰੇ। ਸਾਡੇ ਤਾਂ ਦੰਦ ਦੇ ਵਿੱਚ ਹੈ, ਭਾਵੇਂ ਤਾਂ ਅੰਦਰੋਂ ਕੋਈ ਚੀਜ਼ ਪਾ ਕੇ ਦੂਜੇ ਪਾਸੋਂ ਕੱਢ ਲਓ ਦੂਜੇ ਦੰਦ ਚੋਂ।
ਮੇਰੀ ਗੱਲ ਸੁਣ, ਤੁਹਾਡੇ ਦੰਦ ਤੁਹਾਡੇ ਮੂੰਹ 'ਚ ਹੈ ਨਾ, ਕਿਸੇ ਦਾ ਕੀ ਢਿੱਡ ਦੁਖਦਾ ਬਈ?
ਤੁਹਾਡੇ ਮੂੰਹ 'ਚ।
ਨਹੀਂ ਭੈਣੇ, ਤੇਰੇ ਦੰਦ ਵੀ ਛੋਟੇ ਨੇ ਨਾ।
ਹਾਂ।
ਨਹੀਂ, ਮੇਰੇ ਤਾਂ ਬਾਹਲੇ ਵੱਡੇ ਵੱਡੇ ਦੰਦ ਲਾਤੇ।
ਕਿਉਂ?
ਹਾਂ ਦੇ ਕਿੱਡੇ ਕਿੱਡੇ ਪਏ ਨੇ।
ਨਹੀਂ ਤੇ ਵਧੀਆ ਚਿਣ ਕੇ ਲਾਏ ਆ।
ਦੇਖਾ ਭੈਣੇ, ਤੇਰੇ ਦੰਦ ਦਿਖਾਈ, ਇਹਦੇ ਦੰਦ ਦੇਖ।
ਹਾਂ, ਉਹ ਕੁੜੀ ਦੇ ਸੋਹਣੇ ਆ।
ਪਤਾ ਕਿਉਂ ਲਾਏ ਆ? ਵੀ ਜੇ ਕਿਸੇ ਨੂੰ ਕੱਲ ਨੂੰ ਜੱਸੀ ਵਰਗੀ ਨੂੰ ਜ਼ਰੂਰਤ ਪੈ ਗਈ, ਅੱਧੇ ਕੱਟ ਕੇ ਦੇ ਦੀ।
ਤੇਰੇ ਤਾਂ ਚੂਹੇ ਵਰਗੇ ਦੰਦ ਨੇ, ਨਿੱਕੇ ਨਿੱਕੇ ਜਿਵੇਂ।
ਇਹਦੇ ਚੂਹੇ ਵਰਗੇ ਕਿੱਥੇ? ਮੇਰੇ ਇੱਕ ਇੱਥੇ ਲਾਤਾ ਦੰਦ, ਇੱਕ ਇੱਥੇ ਲਾਤਾ ਰੱਬ ਨੇ। ਅੰਨੇ ਨੇ ਵਿੱਚ ਸਪੇਸ ਛੱਡੀ ਹੋਈ ਹੈ। ਨਹੀਂ ਕਹਿੰਦੇ ਜੇ ਕੱਲ ਨੂੰ ਨਿੰਮੀ ਤੋਂ ਲੈਣੇ ਪੈ ਗਏ, ਲੈ ਲਈ।
ਉਹਦਾ ਕਹਿੰਦੇ ਜੇ
ਉਹ ਕਿਉਂ ਛੱਡੀ ਦਾਤੇ ਨੇ ਸੋਚ ਕੇ ਹੀ ਛੱਡੀ ਹੈ ਵੀ ਕੱਲ ਨੂੰ ਆਕਸੀਜਨ ਦੀ ਘਾਟ ਨਾ ਹੋਵੇ, ਦੰਦਾਂ 'ਚ ਜਾਈ ਜਾਵੇ ਛਣ ਛਣ ਕੇ।
ਕਿਵੇਂ ਸੋਚਣ ਦੇ?
ਹਾਏ ਰੱਬਾ,
ਨਾ ਵੀ ਜੱਸੀ ਨੂੰ ਬੁਰਸ਼ ਕਰਨ ਦਾ ਟਾਈਮ ਮਿਲੇ, ਵਿੱਚ ਕੁਝ ਫਸਦਾ ਨਹੀਂਗਾ।
ਫਸੇ ਨਾ, ਮੇਰੇ ਵਰਗੀ ਤਾਂ ਟੁੱਥ ਪਿੱਕੇ ਮੰਗਦੀ ਰਹਿ ਜਾਂਦੀ ਭਾਈ ਜੜ ਛੱਡ।
ਹਾਂ, ਨਹੀਂ ਪਰ ਮੇਰੇ ਮੂੰਹ ਚੋਂ ਤਤੀਰੀਆਂ ਵਗਣ ਲੱਗ ਜਾਂਦੀ, ਮੈਂ ਕੁਛ ਪੀਵਾਂ ਤਾਂ।
ਸਹੀ ਗੱਲ ਹੈ।
ਉਹ ਜਿਵੇਂ ਨਹੀਂ ਹੁੰਦੇ, ਉਹ ਫੁਹਾਰਾ ਜਿਹਾ ਹੁੰਦਾ ਨਾ ਅੱਗੇ ਲਾਈਦਾ ਟੂਟੀ ਦੇ ਅੱਗੇ।
ਤੁਹਾਡੇ ਦੰਦ ਸਿੱਧੇ ਨੇ ਨਾ?
ਹਾਂ, ਤੇ ਤੁਹਾਡੇ ਪੁੱਠੇ।
ਫਿਰ ਤਾਂ ਤੁਹਾਨੂੰ
ਫਿਰ ਮੇਰੀ ਗੱਲ
ਨਾ ਸਿੱਧੇ ਸਿੱਧੇ ਮਤਲਬ ਕਿ
ਬਾਥਰੂਮ 'ਚ ਫੁਹਾਰਾ ਲਾਉਣ ਦੀ ਲੋੜ ਹੀ ਨਹੀਂ।
ਮੇਰੇ ਕੋਲ ਗੱਲ
ਮੈਂ ਤਾਂ ਵੀ ਲਵਾਉਂਦੀ ਨਹੀਂ, ਮੈਂ ਲਵਾਉਂਦੀ
ਬਿਰਲਾ ਨੇ ਦੰਦ
ਨਹੀਂ, ਮੇਰੀ ਗੱਲ ਸੁਣੀ,
ਨਹੀਂ।
ਵਿੱਚ ਬਿਰਲਾ ਨੇ ਤੁਹਾਡੇ।
ਫਿਰ ਤਾਂ ਮੈਂ ਗੀਤ ਕਰਦੇ ਅੱਜ ਝੱਲੀ ਮਕਲਾਵੇ ਚੱਲੀ ਭੈਣੋ ਨੀ ਮੇਰੀ, ਝੱਲੀ ਮਕਲਾਵੇ ਚੱਲੀ ਭੈਣੋ ਨੀ ਮੇਰੀ, ਝੱਲੀ ਮਕਲਾਵੇ ਚੱਲੀ।
ਚੱਲੀ ਮਕਲਾਵੇ ਚੱਲੀ ਨੀ ਮੈਂ ਨੀ ਮੇਰੀ ਚੱਲੀ ਮਕਲਾਵੇ ਚੱਲੀ।
ਪਤਾ ਕੀ ਕਹਿੰਦੀ? ਆ ਗਏ ਪ੍ਰਾਹੁਣੇ, ਇਹਦਾ ਘਰ ਵਾਲਾ ਕਹਿੰਦਾ ਸਬਜ਼ੀ ਬਣਾ ਵਧੀਆ ਜੀ।
ਹਾਂ ਹਾਂ।
ਆਪਦਾ ਸਾਰਾ ਦੇਖ ਦੁਖ ਕੇ ਜਾਂ ਨਾ ਹੀ ਕੁਛ ਲੱਭਿਆ, ਟੋਭੇ ਜਾ ਵੜੀ, ਉੱਥੋਂ ਫੜ ਲਏ ਡੱਡੂ, ਲਿਆ ਕੇ ਬਣਾਏ।
ਅੱਛਾ ਅੱਛਾ।
ਕਹਿੰਦਾ ਕੀ ਬਣਾਇਆ? ਕਹਿੰਦੀ ਵਧੀਆ ਜੀ ਸਬਜ਼ੀ ਬਣਾਈ। ਉਹਨੂੰ ਦਿਖ ਗਈ ਟੰਗ, ਉਹਨੇ ਫੜੀ ਚੁੰਡੀ ਤੋਂ ਲਾਤੀ ਥੱਲੇ ਵੀ ਆਹ ਸਬਜ਼ੀ ਬਣਾਈ ਤੈਂ ਭੈਣ ਚੋਦ, ਮੇਰਾ ਤੂੰ ਬੁੱਧੂ ਬਣਾਨੀ ਹੈ।
ਓ ਅੱਛਾ, ਹਾਂ ਹਾਂ। ਅੱਛਾ।
ਕੁੱਟਿਆ ਮਾਰਿਆ, ਫਿਰ ਕਹਿੰਦਾ ਝੱਲੀ ਮਕਲਾਵੇ ਚੱਲੀ ਭੈਣੋ ਨੀ ਮੇਰੀ, ਝੱਲੀ ਮਕਲਾਵੇ ਚੱਲੀ।
ਕਲਾਵੇ ਚੱਲੀ ਨੀ ਮਾਂ ਦੀ ਮੇਰੀ ਚੱਲੀ ਮਕਲਾਵੇ ਚੱਲੀ।
ਲੈ ਫਿਰ ਆਪਾਂ ਜੇ ਦੰਦਾਂ ਤੇ ਵੀ ਲਾ ਲੈਂਦੇ ਆ।
ਵਾਏ।
ਚੱਲ ਜੱਸੀ ਦੇ ਦੰਦ ਕੋਈ ਨਾ, ਆਪਣੇ ਦੰਦ ਸਾਰਿਆਂ ਦੇ ਜਿਹੋ ਜਿਹੇ ਮਰਜ਼ੀ ਲਾਏ ਨੇ। ਆਪਾਂ ਦੰਦਾਂ ਤੇ ਇੱਕ ਛੋਟਾ ਜਿਹਾ ਲਾ ਦਿੰਦੇ 2 ਮਿੰਟ ਦਾ ਗੀਤ।
ਹਾਂ। ਹਮ।
ਇੱਕ ਮੈਂ ਮੋਹ ਲਈ ਵੇ ਤੇਰੇ ਚਿੱਟੇ ਜੇ ਦੰਦਾਂ ਨੇ, ਤੇਰੇ ਨਿੱਤ ਦੇ ਪਖੰਡਾਂ ਨੇ, ਇਹਨੂੰ ਪੁੱਛੋ ਨੀ ਸਈਓ ਰੁੱਸਿਆ ਮਾਹੀ ਕਿਉਂ ਨੀ ਫਿਰੇ।
ਵੇ ਤੇਰੇ ਚਿੱਟੇ ਜੇ ਦੰਦਾਂ ਨੇ, ਤੇਰੇ ਨਿੱਤ ਦੇ ਪਖੰਡਾਂ ਨੇ, ਇਹਨੂੰ ਪੁੱਛੋ ਨੀ ਸਈਓ, ਰੁੱਸੀ ਜਿਹੀ ਕੁੜੀ ਮੇਰੀ ਕਿਉਂ ਨੀ ਫਿਰੇ। ਮੈਂ ਤਾਂ ਕੁੜੀ ਓ ਕਹੂੰ ਭਾਈ, ਮੇਰੀ ਭਤੀਜੀ ਹੈ ਆ ਤਾਂ ਆਪਣੇ ਘਰ ਵਾਲੇ ਨੂੰ ਲੈ ਜਾਂਦੀ ਹੈ।
ਚਲੋ ਜੀ, ਆਪਾਂ ਦੰਦਾਂ ਤੇ ਲਾਤਾ ਹੁਣ ਆਪਾਂ ਨੇ।